ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦੇ ਵਿੱਚ ਬੜੇ ਵੱਡੇ ਉਲਟ-ਫੇਰ ਦੇਖਣ ਨੂੰ ਮਿਲੇ। ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ shiromani akali dal ਵੱਲੋਂ ਜਿਮਨੀ ਚੋਣਾਂ ਦਾ ਬਾਈਕਾਟ ਕੀਤਾ ਗਿਆ। ਫਿਰ ਆਖਰਕਾਰ shiromani akali dal ਦੀ ਵੋਟ ਕਾਂਗਰਸ ਨੂੰ ਪਾਈ ਗਈ, ਭਾਰਤੀ ਜਨਤਾ ਪਾਰਟੀ ਨੂੰ ਜਾਂ ਆਮ ਆਦਮੀ ਪਾਰਟੀ ਨੂੰ। ਇੱਧਰ ਇੱਕ ਠੋਕ ਕੇ ਸਪੋਰਟ ਕੀਤੀ ਗਈ, ਚਾਹੇ shiromani akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਣ, ਚਾਹੇ ਸੁੱਚਾ ਸਿੰਘ ਲੰਗਾਹ ਹੋਣ, ਚਾਹੇ ਇਹਨਾਂ ਹਲਕਿਆਂ ਦੇ ਜਿਹੜੇ ਹਲਕਾ ਇੰਚਾਰਜ ਨੇ shiromani akali dal ਦੇ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਨਾ ਤੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਵਾਂਗੇ, ਦੂਸਰੇ ਪਾਸੇ ਨਾ ਅਸੀਂ ਕਾਂਗਰਸ ਪਾਰਟੀ ਨੂੰ ਪਾਵਾਂਗੇ, ਕਿਉਂਕਿ ਕਾਂਗਰਸ ਪਾਰਟੀ ਨਾਲ ਤੁਹਾਨੂੰ ਪਤਾ ਹੈ ਕਿ ਕਿੱਡਾ ਵੱਡਾ ਜਿਹੜਾ ਹੈ ਸਦਮਾ ਲੱਗਿਆ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਉਹ ਦੇਣ ਇਹਨਾਂ ਦੀ ਹੈ ਕਾਂਗਰਸ ਪਾਰਟੀ ਦੀ। ਇਸ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਚਾਰਾਂ ਦੇ ਵਿੱਚੋਂ ਤਿੰਨ, ਗਿੱਦੜਬਾਹਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ। ਜੇ ਗੱਲ ਕਰੀਏ ਮਹਾਰਾਸ਼ਟਰ ਦੀ, ਮਹਾਰਾਸ਼ਟਰ ਦੇ ਵਿੱਚ ਇੱਕ ਵੱਡਾ ਬਿਆਨ ਆਇਆ ਸੀ ਵਿਧਾਨ ਸਭਾ ਦੀਆਂ VOTING ਤੋਂ ਦੋ ਦਿਨ ਪਹਿਲਾਂ, ਯਾਨੀ ਕਿ ਦਮਦਮੀ ਟਕਸਾਲ ਦੇ ਮੁਖੀ Harnam Singh Dhuma ਵੱਲੋਂ। Harnam Singh Dhuma ਨੇ ਕਿਹਾ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਸਿੱਖ ਭਾਈਚਾਰਾ ਹੈ ਮਹਾਰਾਸ਼ਟਰ ਦਾ, ਉਹ ਸਪੋਰਟ ਕਰੇਗਾ ਭਾਰਤੀ ਜਨਤਾ ਪਾਰਟੀ ਨੂੰ, ਕਾਂਗਰਸ ਪਾਰਟੀ ਜਾਂ ਉੱਥੋਂ ਦੀ ਜਿਹੜੀ ਆਮ ਆਦਮੀ ਜਿਹੜੀ ਉੱਥੋਂ ਦੀ ਪਾਰਟੀ ਹੈ ਨਿੱਜੀ ਖੇਤਰੀ, ਉਹਨੂੰ ਅਸੀਂ ਵੋਟ ਨਹੀਂ ਪਾਵਾਂਗੇ। ਇੱਧਰ shiromani akali dal Gurdwara Prabandhak committee, Sukhbir Singh Badal, Balwinder Singh Bhundar, doctor Daljit Singh Cheema ਅਤੇ ਬਾਗੀ ਧੜੇ ਵਾਲਿਆਂ ਨੇ ਵਿਰੋਧ ਕੀਤਾ, ਲੇਕਿਨ ਅੱਜ ਉਹਨਾਂ ਨੇ ਬੜਾ ਵੱਡਾ ਹਮਲਾ ਕੀਤਾ ਹੈ ਸ਼ਬਦਾਵਲੀ Harnam Singh Dhuma ਨੇ। ਉਹਨਾਂ ਨੇ ਕਿਹਾ ਕਿ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਬਾਦਲ ਪਰਿਵਾਰ ਵੱਲੋਂ, ਯਾਨੀ ਕਿ ਉਹਨਾਂ ਨੇ ਬਾਦਲਾਂ ਦੀ ਮੰਜੀ ਠੋਕੀ। ਉਹਨਾਂ ਨੇ ਕਿਹਾ ਇਹ ਉਹੀ ਬਾਦਲ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਸਾਹ ਨਹੀਂ ਲੈਂਦੇ ਸੀ, ਭਾਰਤੀ ਜਨਤਾ ਪਾਰਟੀ ਦੇ ਨਾਲ ਨੌ ਮਾਹ ਦਾ ਰਿਸ਼ ਨੌ ਮਾਸ ਦਾ ਰਿਸ਼ਤਾ ਸੀ ਇਹਨਾਂ ਦਾ। ਆਖਰਕਾਰ ਹੁਣ ਕੀ ਹੋ ਗਿਆ? ਕਿਉਂਕਿ ਜਿਸ ਤਰ੍ਹਾਂ ਸਿਕੰਦਰ ਸਿੰਘ ਮਲੂਕਾ ਕਹਿੰਦੇ ਨੇ ਕਿ ਜੇਕਰ ਦੋ ਹਜ਼ਾਰ ਸਤਾਈ ਦੀ ਜੰਗ ਫਤਿਹ ਕਰਨੀ ਹੈ, ਵਿਧਾਨ ਸਭਾ ਦੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੋਵੇ, ਤਾਂ ਫਿਰ ਉਹਦਾ ਨਾਮ ਕੀ ਹੈ? ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਤਾਂ ਉਹ ਜਿਹੜਾ ਹੈ ਜੰਗ ਫਤਿਹ ਨਹੀਂ ਕੀਤੀ ਜਾ ਸਕਦੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ। ਇੱਧਰ Harnam Singh Dhuma ਨੂੰ ਜਿਹੜਾ ਟਾਰਗੇਟ ਕੀਤਾ ਗਿਆ, ਉਸ ਨੇ ਅੱਜ ਵੱਡਾ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਮੰਜੀ ਠੋਕ ਦਿੱਤੀ ਹੈ ਆਪਣੇ ਬਿਆਨਾਂ ਦੇ ਵਿੱਚ, ਖਾਸ ਕਰਕੇ ਬਾਦਲਾਂ ਦੀ। ਉਹਨੇ ਕਿਹਾ ਇਹ ਉਹੀ ਬਾਦਲ ਨੇ ਜਿਹੜੇ ਸਾਹ ਨਹੀਂ ਲੈਂਦੇ ਸੀ ਸ਼੍ਰੋਮਣੀ ਅਕਾਲੀ ਦ shiromani akali dal ਅਤੇ ਭਾਰਤੀ ਜਨਤਾ ਪਾਰਟੀ ਇੱਕ ਦੂਜੇ ਤੋਂ ਬਿਨਾਂ, ਨੌ ਮਾਸ ਦਾ ਰਿਸ਼ਤਾ, ਤੇ ਜੇਕਰ ਮੈਂ ਸਪੋਰਟ ਕੀਤੀ ਹੈ ਤਾਂ ਮੇਰੇ ਕਿਹੜੇ ਮੇਰੇ ਖਿਲਾਫ ਕੀ ਹੋ ਗਿਆ ਹੈ? ਉਹਨਾਂ ਕਿਹਾ shiromani akali dal, Gurdwara Prabandhak committee, Badal ਪਰਿਵਾਰ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਵੇ।
ਜੇਕਰ ਮੇਰੀ ਕਿਰਦਾਰ ਕੁਸ਼ੀ ਕੀਤੀ ਗਈ ਤੇ ਮੈਂ ਕੋਈ ਵੱਡਾ ਐਕਸ਼ਨ ਵੀ ਲਵਾਂਗਾ, ਯਾਨੀ ਕਿ ਕੋਰਟ ਵਿੱਚ ਵੀ ਘਸੀਟਿਆ ਜਾ ਸਕਦਾ ਹੈ। ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈਗੀਆਂ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ shiromani akali dal, ਖਾਸ ਕਰਕੇ ਬਾਦਲ ਪਰਿਵਾਰ ਦਾ ਨਹੁੰ ਮਾਸ ਦਾ ਰਿਸ਼ਤਾ ਸੀ। ਹੁਣ ਗੱਲ ਕਰਦੇ ਆ ਅਸੂਲਾਂ ਦੀ। ਜਦੋਂ ਪੰਜਾਬ ਦੇ ਕਿਸਾਨਾਂ ਨੇ ਧਰਨੇ ਲਗਾਏ, ਪਹਿਲਾਂ ਇਹੀ ਬਾਦਲ ਪਰਿਵਾਰ ਸੀ, ਚਾਹੇ ਉਹ ਸੁਖਬੀਰ ਸਿੰਘ ਬਾਦਲ ਸੀ, ਚਾਹੇ ਉਹ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸੀ, ਚਾਹੇ ਬੀਬਾ ਕੌਰ ਬੀਬਾ ਹਰਸਿਮਰਤ ਕੌਰ ਬਾਦਲ ਨੇ, ਇਹਨਾਂ ਕਿਹਾ ਸੀ ਜਿਹੜੇ ਕਿਸਾਨੀ ਕਾਨੂੰਨ ਪਾਸ ਕੀਤੇ ਹੋਏ ਨੇ ਇਹ ਤਾਂ ਬਹੁਤ ਹੀ ਵਧੀਆ ਨੇ, ਇਹਨਾਂ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ, ਇਹ ਤਾਂ ਪੰਜਾਬ ਦੇ ਕਿਸਾਨਾਂ ਦੇ ਫਾਇਦੇ ਵਾਸਤੇ ਨੇ। ਲੇਕਿਨ ਜਿਵੇਂ ਹੀ ਕਿਸਾਨਾਂ ਨੇ ਏਕਾ ਕੀਤਾ, ਜਿਵੇਂ ਹੀ ਜਥੇਬੰਦੀਆਂ ਬਣੀਆਂ, ਤਾਂ ਇਹਨਾਂ ਨੇ ਵੀ ਆਪਣੇ ਜਿਹੜੇ ਬਾਗੀ ਸੁਰ ਬਦਲ ਲਏ, ਇਹਨਾਂ ਨੇ ਵੀ ਖਿਲਾਫ ਖੜ੍ਹੇ ਹੋ ਗਏ। ਆਖਰਕਾਰ ਸਿਗਨੇਚਰ ਰਾਹੁਲ ਗਾਂਧੀ ਦੇ ਵੀ, ਕੈਪਟਨ ਅਮਰਿੰਦਰ ਸਿੰਘ ਦੇ ਵੀ ਕੀਤੇ ਹੋਏ ਨੇ, ਅਰਵਿੰਦ ਕੇਜਰੀਵਾਲ ਦੇ ਵੀ ਕੀਤੇ ਹੋਏ ਨੇ ਤੇ ਇੱਧਰ ਪ੍ਰਕਾਸ਼ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਵੀ ਕੀਤੇ ਹੋਏ ਨੇ ਕਾਲੇ ਖੇਤੀ ਕਾਨੂੰਨਾਂ ਨੂੰ ਲੈ ਕੇ। ਇਸ ਤੋਂ ਲੈ ਕੇ ਉਹਨਾਂ ਨੇ ਕਿਹਾ ਕਿ ਤੁਹਾਡੀ ਮਿਲੀ ਭੁਗਤ ਹੈ ਜੇਕਰ ਪੰਜਾਬਾ ਪੰਜਾਬ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਹੋਇਆ ਹੈ। ਤੇ Harnam Singh Dhuma ਨੇ ਕਿਹਾ ਕਿ shiromani akali dal ਅਤੇ ਬਾਦਲ ਪਰਿਵਾਰ ਦੀ ਮਿਲੀ ਭੁਗਤ ਹੈ, ਤੇ ਜੇਕਰ ਮੈਂ ਕਹਿ ਦਿੱਤਾ, ਉਹਨਾਂ ਕਿਹਾ ਮੈਂ ਕਾਂਗਰਸ ਪਾਰਟੀ ਨੂੰ ਕਿਸੇ ਵੀ ਹਾਲਤ ਵਿੱਚ ਵੋਟ ਨਹੀਂ ਪਾਵਾਂਗਾ। ਯਾਨੀ ਕਿ ਇੱਕ ਵਾਰ ਫਿਰ ਖੜਕਾਤੇ ਨੇ ਬਾਦਲ ਪਰਿਵਾਰ Harnam Singh Dhuma ਵਾਲੀ, ਜੋ ਦਮਦਮੀ ਟਕਸਾਲ ਦੇ ਮੁਖੀ ਨੇ।